ਅ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਆਪਣੇ ਜ਼ੀਰਕਪੁਰ ਹਲਕੇ ਦੇ ਇੱਕ ਬੜੇ ਹੀ ਪ੍ਰਮੁੱਖ ਸ਼ਖਸੀਅਤ, ਜਿਹੜੇ ਕਿ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਆਪਣੇ ਆਪ ਨੂੰ ਆਪਣੀ ਮਿਹਨਤ ਨਾਲ ਉਭਾਰਿਆ, ਸਾਡੇ ਨਾਲ ਇਸ ਟਾਈਮ ਲੱਕੀ ਨਾਭਾ, ਜਿਨ੍ਹਾਂ ਨੇ ਆਪਣਾ ਹੁਣ ਆਪਣਾ ਚੈਨਲ ਲੋਕਾਂ ਦੀ ਭਲਾਈ ਵਾਸਤੇ ਸ਼ੁਰੂ ਕੀਤਾ, ਇੱਕ ਧਾਰਮਿਕ ਚੈਨਲ ਪੰਥ ਦੀ ਚੜ੍ਹਦੀ ਕਲਾ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਸ ਬਾਰੇ ਪੁੱਛਾਂਗੇ ਤੇ ਗੱਲ ਕਰਦੇ ਹਾਂ ਲੱਕੀ ਨਾਭਾ ਨਾਲ। ਲੱਕੀ ਨਾਭਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲੱਕੀ ਨਾਭਾ, ਜਿਹੜਾ ਤੁਸੀਂ ਇਹ ਚੈਨਲ ਬਣਾਇਆ ਪੰਥ ਦੀ ਚੜ੍ਹਦੀ ਕਲਾ, ਤੇ ਇਹਦੇ ਬਾਰੇ ਚਾਨਣਾ ਪਾਓ ਦਰਸ਼ਕਾਂ ਨੂੰ, ਕਿਉਂ ਬਣਾਇਆ, ਇਸ ਦਾ ਕਿਆ ਮਕਸਦ ਹੈ ਤੇ ਕਿਆ ਅ, ਕਰਨਾ ਕਹਿਣਾ ਕਿਆ ਚਾਹੁੰਦੇ ਤੁਸੀਂ ਇਸ ਵਿੱਚ ਜੀ?
ਹਾਂਜੀ, ਦੇਖੋ ਜੀ, ਤੁਹਾਨੂੰ ਪਹਿਲਾਂ ਵੀ ਪਤਾ, ਮੈਂ ਸ਼ੁਰੂ ਤੋਂ ਗੁਰਦੁਆਰਾ ਨਾਭਾ ਸਾਹਿਬ ਨਾਲ ਮੇਰੀ ਲਗਨ ਲੱਗੀ ਹੋਈ ਹੈ। ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਨਾਭਾ ਸਾਹਿਬ ਦੇ ਕੈਲੰਡਰ ਛਾਪੇ ਕਰਦੇ ਸੀ, ਉਹ ਸੈਤਵਾਰ ਤੋਂ ਵੀ ਆਪਾਂ ਬਣਾਉਂਦੇ ਰਹੇ ਹਾਂ।
ਹੂੰ।
ਉਹ ਤੋਂ ਬਾਅਦ ਅਸੀਂ ਇੱਕ ਲੱਕੀ ਮਿਊਜ਼ਿਕ ਕੰਪਨੀ ਤੋਂ ਸੀਸ ਦੀ ਰਾਖੀ ਕੈਸਟ ਵੀ ਕੱਢੀ ਸੀ ਤੇ ਉਹਦੇ ਨਾਲ ਆਪਾਂ- ਹਾਂ, ਧਾਰਮਿਕ ਕੈਸਟ ਕੱਢੀ ਸੀ, ਉਹਦੇ ਨਾਲ ਹਾਜ਼ਰੀ ਲਵਾਈ ਸੀ।
ਧਾਰਮਿਕ- ਧਾਰਮਿਕ
ਉਹਦੇ ਵਿੱਚ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ, ਇਤਿਹਾਸ ਬਾਰੇ ਜਾਣੂ ਕਰਾਇਆ ਸੀ ਤੇ ਪੰਜ ਉਹਦੇ ਵਿੱਚ ਸ਼ਬਦ ਸੀ, ਉਹ ਉਪਰਾਲਾ ਕੀਤਾ ਗਿਆ ਸੀ।
ਹੂੰ। ਤੁਸੀਂ ਆਪ ਗਾਏ ਸੀ ਉਹ ਸ਼ਬਦ?
ਨਹੀਂ ਜੀ, ਉਹ ਆਪਣਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਅ, ਇਤਿਹਾਸ ਬਾਰੇ ਦੱਸਿਆ ਸੀ ਤੇ ਬਾਈ ਦੋ ਰਾਗੀ ਸਾਹਿਬਾਨ ਨੇ ਪੰਜ ਸ਼ਬਦ ਉਹਦੇ ਵਿੱਚ ਕੀਤੇ ਸੀ।
ਠੀਕ ਹੈ। ਤੇ ਜਿਹੜੇ ਇਹ ਚੈਨਲ ਖੋਲ੍ਹਿਆ ਜੀ, ਇਹਦੇ ਬਾਰੇ ਦੱਸੋ ਕੁਛ।
ਇਹ ਚੈਨਲ ਪਹਿਲੇ ਤਾਂ ਅਸੀਂ ਪੰਥ ਦੀ ਚੜ੍ਹਦੀ ਕਲਾ ਫੇਸਬੁੱਕ ਤੋਂ ਲਾਈਵ ਕਰਦੇ ਸੀ, ਫਿਰ ਮੇਰਾ ਅੱਗੇ ਤੋਂ ਅੱਗੇ ਹੋਰ ਲਗਨ ਵੱਧਦੀ ਗਈ ਵੀ ਮੈਂ ਗੁਰਦੁਆਰਾ ਨਾਭਾ ਸਾਹਿਬ ਤੋਂ ਆਪਣਾ YouTube channel ਖੋਲ੍ਹ ਕੇ ਇਹਨੂੰ ਲਾਈਵ ਗੁਰਬਾਣੀ ਦਿਖਾਵਾਂ, ਸੰਗਤਾਂ ਤੱਕ ਇਹਦੀ ਪਹੁੰਚ ਹੋਵੇ ਜੀ।
ਠੀਕ ਹੈ। ਠੀਕ ਹੈ ਜੀ। ਅ, ਲੱਕੀ ਨਾਭਾ ਜੀ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਗੁਰਬਾਣੀ ਦੀ ਸਿੱਖਿਆ ਜਿਹੜੀ ਉਹ ਪਹੁੰਚ ਸਕੇ। ਧੰਨਵਾਦ।